ਜੈ ਸ਼੍ਰੀ ਬਾਲਾ ਜੀ। ਮੈਂ ਤਰੁਣ SINGLA COMMUNICATION ਤੋਂ ਅੱਜ ਤੁਹਾਡੇ ਲਈ ਲੈ ਕੇ ਆਇਆ ਬਹੁਤ ਹੀ ਸ਼ਾਨਦਾਰ ਆਫਰ। ਮੈਨੂੰ ਨਹੀਂ ਲੱਗਦਾ ਕਿ ਜਿਹੜੀ ਆਫਰ ਅਸੀਂ ਅੱਜ ਲੈ ਕੇ ਆਏ ਆ, ਉਹ ਕਿਸੇ ਵੀ ਕਸਟਮਰ ਨੂੰ ਕਦੇ ਮਿਲੀ ਹੋਊਗੀ। ਸਤੰਬਰ ਤੋਂ ਦਸ ਸਤੰਬਰ ਤੱਕ ਤਾਂ ਉਹਦਾ ਜਿਹੜਾ ਇੱਕ ਸਾਲ ਦਾ ਗਲਾਸਾਂ ਦਾ ਖਰਚਾ ਜੀ, ਉਹ ਸਾਡੇ ਕੰਨੀਓ ਬਿਲਕੁਲ ਫ੍ਰੀ ਹੋਊਗਾ। ਵਿੱਚ ਇੱਕ ਗਲਾਸ ਤੁਸੀਂ ਲਗਵਾ ਸਕਦੇ ਹੋ। ਵੈਸੇ ਤਾਂ ਮਾਰਕੀਟ ਦੇ ਵਿੱਚ ਤੀਹ ਰੁਪਏ ਤੋਂ ਗਲਾਸ ਸਟਾਰਟ ਹੋ ਜਾਂਦਾ ਜੀ, ਪਰ ਜਿਹੜਾ ਤੁਹਾਨੂੰ ਅਸੀਂ ਫ੍ਰੀ ਗਲਾਸ ਲਾਉਣ ਦੀ ਗੱਲ ਕਰਦੇ ਹਾਂ ਤਾਂ ਉਹ ਐਂਟੀਸੈਪਟਿਕ ਸੌ ਰੁਪਏ ਵਾਲਾ ਗਲਾਸ ਲੱਗੇਗਾ। ਇੱਕ ਗਲਾਸ ਲਵਾਉਣ ਨਾਲ ਇੱਕ ਸਾਲ ਦੇ ਵਿੱਚ ਬਾਰਾਂ ਗਲਾਸ ਹੋ ਗਏ। ਬਾਰਾਂ ਸੌ ਰੁਪਏ ਦੇ ਗਲਾਸ ਨੇ ਜਿਹੜੇ, ਉਹ ਤੁਹਾਨੂੰ ਫ੍ਰੀ ਲੱਗਣਗੇ ਅਗਰ ਤੁਸੀਂ ਸਾਡੇ ਤੋਂ ਦਸ ਦਿਨਾਂ ਦੇ ਵਿੱਚ ਫੋਨ ਪਰਚੇਜ਼ ਕਰਦੇ ਹੋ। ਸਪੋਜ਼ ਕਰੋ ਕੋਈ ਵੀ ਰੇਟ ਦਾ ਫਰਕ ਨਹੀਂ ਹੋਊਗਾ ਕਿ ਗਲਾਸ ਦੇ ਪੈਸੇ ਇਨਕਲੂਡ ਨਹੀਂ ਹੋਣਗੇ। ਜਿਵੇਂ ਅੱਠ ਹਜ਼ਾਰ ਰੁਪਏ ਦਾ Vivo ਦਾ ਫੋਨ ਆ, ਇਹ ਅੱਠ ਹਜ਼ਾਰ ਦਾ ਹੀ ਲੱਗੂਗਾ ਤੇ ਇਹਦੇ ਨਾਲ ਬਾਰਾਂ ਸੌ ਰੁਪਏ ਦੇ ਜਿਹੜੇ ਸਮਝ ਲਓ ਗਲਾਸ ਨੇ ਇੱਕ ਸਾਲ ਦੇ, ਜੇ ਉਹ ਆਪਾਂ ਕਟਿੰਗ ਕਰਕੇ ਦੇਖਦੇ ਆ ਤਾਂ ਇਹ ਤੁਹਾਡਾ ਅਠਾਹਠ ਸੌ ਰੁਪਏ ਦਾ ਫੋਨ ਰਹਿ ਜਾਂਦਾ ਜੀ। ਇਸੇ ਤਰ੍ਹਾਂ ਚਾਹੇ ਕੋਈ ਸਸਤਾ ਫੋਨ ਆ, ਚਾਹੇ ਕੋਈ ਮਹਿੰਗਾ, Redmi ਦਾ A five ਆ, ਪੈਂਹਠ ਸੌ ਰੁਪਏ ਦਾ ਰੇਟ। ਇਹ ਰੇਟ ਤੁਹਾਨੂੰ ਮੈਂ ਤਾਂ ਬੋਲ ਰਿਹਾ ਕਿ ਕਸਟਮਰ ਨੂੰ ਕਲੀਅਰ ਹੋ ਜਾਏ ਕਿ ਗਲਾਸ ਫ੍ਰੀ ਹੋ ਲੱਗਣਗੇ। ਪੈਂਹਠ ਸੌ ਰੁਪਏ ਦੇ ਵਿੱਚ ਅਗਰ ਆਪਾਂ ਬਾਰਾਂ ਸੌ ਰੁਪਏ ਗਲਾਸਾਂ ਦਾ ਲੈਸ ਕਰਦੇ ਆ ਤਾਂ ਤਰਵੰਜਾ ਸੌ ਰੁਪਏ ਦਾ ਫੋਨ ਦੀ ਲੈਂਡਿੰਗ ਰਹਿ ਜਾਂਦੀ ਹੈ ਜੀ। ਆਪਣੇ ਕੋਲ ਜਿਵੇਂ ਕਿ ਤੁਹਾਨੂੰ ਪਤਾ ਕਿ ਸਾਰੇ ਬ੍ਰਾਂਡ ਅਵੇਲੇਬਲ ਹੁੰਦੇ ਨੇ, Vivo, Oppo, Samsung, Redmi, OnePlus, Realme, Poco, Nokia। ਕਿਸੇ ਵੀ ਬ੍ਰਾਂਡ ਦਾ ਕੋਈ ਵੀ ਫੋਨ ਲਓਗੇ, ਇਹ ਆਫਰ ਕਸਟਮਰ ਨੂੰ ਮਿਲੂਗੀ। ਉਹਦੇ ਲਈ ਕੰਡੀਸ਼ਨ ਇਹ ਹੋਊਗੀ ਕਿ ਸਾਡੀ ਤਿੰਨ ਇੰਸਟਾਗ੍ਰਾਮ, ਫੇਸਬੁੱਕ, YouTube ਕਿਸੇ ਤੇ ਵੀ ਇਹ ਵੀਡੀਓ ਲਾਈਕ ਹੋਣੀ ਚਾਹੀਦੀ ਹੈ ਤੇ ਪੇਜ ਨੂੰ ਫੋਲੋ ਕੀਤਾ ਹੋਣਾ ਚਾਹੀਦਾ। ਇਹੋ ਜਿਹੀਆਂ ਸ਼ਾਨਦਾਰ ਆਫਰ ਲਈ, ਦੀਵਾਲੀ ਦੀਆਂ ਸਕੀਮਾਂ ਜਾਣਨ ਲਈ ਵਿਜ਼ਿਟ ਕਰੋ SINGLA COMMUNICATION, Chomo road, Malaud. Thank you.